ਮਿੰਦਰ ਰਾਜ ਪੰਜਾਬ ਦਾ ਸਿੱਖੋ ਤੁਹਾਨੂੰ ਦਿੱਤਾ ਤਾਜ ਅਗਵਾਲੀ ਦਾ ਤੇ ਦੂਸਰੀ ਸ਼ਰਤ ਸਿਰਫ ਇਹ ਆ ਕਿ ਹਾੜੀ ਸੋਣੀ ਜੋ ਦੀਜਦੇ ਹੋ ਉਹਦੇ ਵਿੱਚੋਂ ਥੋੜਾ ਜਿਹਾ ਹਰਜਾਨਾ ਦੇਦਿਆ ਕਰੋ ਇਹਨੂੰ ਹੁਣ ਅੱਜ ਦੇ ਟੁਕਾ ਕੇ ਵੇਖੋ ਕਲੂਕਾਰਾਂ ਸਾਡੇ ਨੇ 84 ਜੀਵ ਵਾਪਰਿਆ ਤੇ ਜਿਹੜੀ ਹਕੂਮਤ ਨੇ ਉਹ ਬਪਰਾਇਆ ਉਹਨੇ ਸਾਡੇ ਵਿੱਚੋਂ ਕੁਝ ਸਿੱਖ ਚੁਣੇ ਜਿਨ੍ਹਾਂ ਨੂੰ ਇਹ ਕਹਿਣਾ ਸ਼ੁਰੂ ਕਰਤਾ ਵੀ ਨਹੀਂ ਅਸੀਂ ਦਿੱਲੀ ਕੋ ਬਹੁਤ ਕੁਝ ਲੈ ਸਕਦੇ ਹਾਂ ਮਨਜਿੰਦਰ ਸਰਸੇ ਵਰਕੇ ਬੋਰ ਵੀ ਬੜੇ ਆ ਜਿਹੜੇ ਭਾਜਪਾ ਦੀ ਝੋਲੀ 'ਚ ਸਿੱਧੇ-ਸਿੱਧੇ ਪੈ ਗਏ ਜਾਂ ਕਾਂਗਰਸ ਦੀ ਝੋਲੀ 'ਚ ਪੈ ਗਏ ਆ ਇਥੋਂ ਤੱਕ ਕਿ ਬਹੁਤ ਸਾਰੇ ਸਾਡੇ ਆਪੀਆਂ ਸਿੱਖ ਜਥੇਬੰਦੀਆਂ ਜਾਂ ਅਕਾਲੀ ਦਲ ਦੇ ਵੀ ਆ ਗਏ ਆ ਜਿਨ੍ਹਾਂ ਨੇ ਕਹਿਣਾ ਸ਼ੁਰੂ ਕਰਤਾ ਕਿ ਇਸ ਹਕੂਮਤ 'ਚ ਕੋળો ਕੁਝ ਨਾ ਕੁਝ ਲੈਣਾ ਤੇ ਪੰਥ ਦੀ ਝੋਲੀ 'ਚ ਕੁਝ ਪੈ ਜਾਏਗਾ ਉਹਦੇ ਉੱਤੇ ੱਲੂ ਘਾਰਾ ਵਾਪਰਿਆ ਤੇ ਸਿੰਘਾਂ ਨੇ ਜਵਾਬ ਦਿੱਤਾ ਕਿ ਹਮ ਰਾਖਤ ਪਾਤਸ਼ਾਹ ਦਾ ਵੀ ਅਬਦਾਲੀ ਨੂੰ ਜਾ ਕੇ ਕਹਿ ਤੂੰ ਕੌਣ ਹੋ ਮੈਨੂੰ ਰਾਜ ਦੇਣ ਵਾਲਾ ਅਸੀਂ ਰਾਜ ਸਾਨੂੰ ਰਾਜ ਕਲਗੀਆਂ ਵਾਲੇ ਨੇ ਬਖਸ਼ਣਾ ਆ ਤੇ ਅਸੀਂ ਸਿਰਫ ਤੇਰੇ ਤਾਜ ਤੱਕ ਨਹੀਂ ਰਹਿਣਾ ਕਿਉਂਕਿ ਛੇਵੇਂ ਪਾਸ਼ਾ ਨੇ ਕਹਿਤਾ ਸੀ ਕਿ ਇਹਨਾਂ ਨੂੰ ਕੱਲਾ ਬਾਜ ਹੀ ਨਹੀਂ ਇਹਨਾਂ ਦਾ ਤਾਜ ਵੀ ਖੋਣਾ ਆ ਇਹਨ ਗਰੀਬ ਸਿੱਖਨ ਕੋ ਦਿਉ ਪਾਦਸ਼ਾਹੀ ਤੇ ਸਾਡਾ ਪਾਦਸ਼ਾਹੀ ਬਾਗ ਆ ਸਾਨੂੰ ਤੇਰੀਆਂ ਸੂਬੇਦਾਰੀਆਂ ਨਹੀਂ ਚਾਹੀਦੀਆਂ ਅੱਜ ਅਸੀਂ ਇਸ ਚੀਜ਼ ਨੂੰ ਮਹਿਸੂਸ ਕਰੀਏ ਕਿ ਅੱਜ ਸਾਡੇ ਤੇ ਜਿਸ ਹਕੂਮਤ ਨੇ ਕੱਲੂ ਕਾਰਾ ਵਪਰਾਇਆ ਉਹ ਸਾਨੂੰ ਚੌੜੀਆਂ ਸੜਕਾਂ ਤਰੱਕੀਆਂ ਨੌਕਰੀਆਂ ਤੇ ਹੋਰ ਪਤਾ ਨਹੀਂ ਕਿਹੜੇ ਕਿਹੜੇ ਲਾਲਚ ਦੇ ਰਹੀ ਹੈ ਤੇ ਅਸੀਂ ਆਪਣਾ ਆਜ਼ਾਦੀ ਦਾ ਰਾਹ ਛੱਡਤਾ ਨਹੀਂ ਸਾਡਾ ਰਾਹ ਖਾਲਸਤਾਨ ਦਾ ਤੇ ਜਦੋਂ ਤੱਕ ਖਾਲਸਤਾਨ ਇਸ ਧਰਤੀ ਦੇ ਤੇ ਰੂਮਾਨ ਨਹੀਂ ਹੋ ਜਾਂਦਾ ਇਸ ਤੇ ਦੀ ਹਕੂਮਤ ਵੱਲੋਂ ਦਿੱਤੀਆਂ ਜਾਂਦੀਆਂ ਪ੍ਰਕਿਰਿਆਵਾਂ ਚੌੜੀਆਂ ਸੜਕਾਂ ਸੋਨੇ ਦੇ ਮਹਿਲ ਸਾਡੇ ਫੁੱਟ ਜੇ ਸਾਡੇ ਪੈਰਾਂ ਚ ਰੋਲਦੇ ਫਿਰਨ ਤਾਂ ਸਿੱਖ ਸਿੱਖ ਅਖਵਾਏਗਾ ਜੇ ਨਿਗੀਆਂ ਨਕੀਆਂ ਚੀਜ਼ਾਂ ਦੇ ਲਾਲਚ ਵਿੱਚ ਪੈ ਕੇ ਖਾਲਸਤਾਨ ਛੱਡਦਾ ਤੇ ਉਹ ਨੂੰ ਅਸੀਂ ਸਿੱਖ ਜਿਹੜਾ ਆ ਉਹ ਆਪਣੇ ਅੰਦਰ ਚੋਟ ਮਾਰ ਕੇ ਵੇਖ ਕੇ ਹੈ ਕਿ ਨਹੀਂ ਹੈ ਸੋ ਸਾਡਾ ਰਾਹ ਬੜਾ ਸਾਫ਼ ਆ ਅਸੀਂ ਖਾਲਸਤਾਨ ਦੀ ਪ੍ਰਾਪਤੀ ਦੇ ਲਈ ਯੁੱਧਣਾ ਆ ਤੇ ਖਾਲਸਾਤਨ ਦੀ ਪ੍ਰਾਪਤੀ ਕਰਨੀ ਆ ਇਹਨੂੰ ਵਿਚ ਵਿਚਾਲੇ ਨਹੀਂ ਛੱਡਣਾ ਸਤਿ ਸ਼੍ਰੀ ਅਕਾਲ ਹੁਣ ਕਈ ਮੇਰੇ ਵੀ ਪ੍ਰਾਪੋਛਦੇ ਵੀ ਕਰੀਏ ਕਿ ਜੀ ਦੱਸੋ ਖਾਲਸਾਤਨ ਕਿਵੇਂ ਮੈਂ ਕਹਿੰਦਾ ਤੁਸੀਂ ਕੁਝ ਵੀ ਨਾ ਕਰਨਾ ਨਾ ਕਰੋ ਸਿਰਫ ਇੱਕ ਕੰਮ ਕਰੋ ਹਰ ਉਹ ਚੀਜ਼ ਹਰ ਉਹ ਬੰਨ ਤੇ ਹਾਰ ਜਿਹੜਾ ਹਿੰਦੁਸਤਾਨੀ ਪੰਤਰ ਨੂੰ ਤਾਕਤ ਦਿੰਦਾ ਆ ਉਹਦੇ ਨਾਲ ਤੋੜ ਵਿਛੋੜਾ ਕਰੋ ਇਹ ਬੜੇ ਨਿਕਲੇ ਨਿਕਲੇ ਪ੍ਰੋਗਰਾਮ ਨੇ ਜਿਹੜੇ ਮੈਂ ਤੁਹਾਨੂੰ ਦੱਸ ਰਿਹਾ ਚਾਹੇ 15 ਅਗਸਤ ਹੋਵੇ ਆਉਣ ਵਾਲੀ ਆ ਮਹੀਨੇ ਤੋ ਰਹਿ ਗਏ ਚਾਹੇ 26 ਜਨਵਰੀ ਹੋਵੇ ਆਪਣੇ ਬੱਚਿਆਂ ਨੂੰ ਇਹਨਾਂ ਜਸ਼ਨਾਂ ਤੋਂ ਦੂਰ ਰੱਖੋ ਆਪਣਾ ਨਿਸ਼ਾਨਾ ਤੈਅ ਕਰੋ ਸਾਡੇ ਵਿੱਚ ਨੌਜਵਾਨਾਂ 'ਚ ਇੱਕ ਚੀਜ਼ ਦੀ ਕਮੀ ਵੇਖਦਾ ਹਾਂ ਜਿੱਥੇ ਇਹਨਾਂ 'ਚ ਜੋਸ਼ ਆ ਜਿੱਥੇ ਸੰਤ ਜਰਨੈਲ ਸਿੰਘ ਦੇ 팬 ਨੇ ਉੱਥੇ ਥੋੜੇ ਜਿਹਾ ਕਨਫਿਊਜ਼ਡ ਵੀ ਨੇ ਕਨਫਿਊਜ਼ਡ ਕਿਵੇਂ ਆ ਜਦੋਂ ਤੇ ਆ ਜੂਨ ਉਹ ਤਾਂ ਸੰਤਾਂ ਦੀ ਫੋਟੋ ਟੀਪੀ ਦੇ ਉੱਤੇ ਤੇ ਜਦੋਂ ਆਈ 26 ਜਨਵਰੀ ਤੇ 15 ਅਗਸਤ ਉਹਦਾ ਤਿਰੰਗਾ ਲਾ ਲੈਂਦੇ ਆ ਇਹ ਦੋਵੇਂ ਕੰਮ ਬਰਾਬਰ ਤੇ ਨਹੀਂ ਚੱਲਣੇ ਆਪਣੀ ਪਛਾਣ ਨੂੰ ਬਰਕਰਾਰ ਰੱਖੋ ਸਿੱਖ ਨਿਆਰਾ ਆ ਤੇ ਖਾਲਸਤਾਨੀ ਹੋਣਾ ਸਾਡਾ ਨਿਆਰਾਪਣ ਆ ਆਪਣੀ ਪਛਾਣ ਨੂੰ ਹਿੰਦੁਸਤਾਨੀ ਪਛਾਣ ਬਣਾ ਕੇ ਖੋਰਾ ਨਾ ਲੋ ਅਸੀਂ ਇੰਡੀਆ ਨਹੀਂ ਗਏ ਅਸੀਂ ਖਾਲਸਤਾਨੀ ਆ ਅਸੀਂ ਪੰਜਾਬੀ ਆ ਅਸੀਂ ਸਿੱਖ ਆ ਤੇ ਸਾਨੂੰ ਮਾਣ ਆ ਖਾਲਸਤਾਨੀ ਹੋਣ ਤੇ ਇਹ ਹੱਕ ਬੋਲ ਕੇ ਕਿਆ ਕਰੋ ਬੋਲਾ ਪੰਜਾਬ ਦੇ ਹੱਕਾਂ ਦੀ ਗੱਲ ਆਉਂਦੀ ਹੈ ਨਾ ਕਹਿੰਦੇ ਖਾਲਸਾਤਾਨ ਦਾ ਨਾਂ ਨਾਲੋ ਕੱਲ ਲਈ ਚੋਤਾ ਸੁਣ ਜਾ ਮੂਵੀ ਅਸੀਂ ਹੈਗੇ ਆ ਖਾਲਸਤਾਨੀ ਕਈ ਅਰੇ ਵਿਚਾਰੇ ਮੇਰੇ ਵਰਗੇ ਜਿਨ੍ਹਾਂ ਨੂੰ ਕੋਈ ਰਿਸ਼ਤੇਦਾਰ ਕਹਿੰਦੇ ਨਾ ਵੀ ਆਹ ਖਾਲਸਤਾਨੀਆਂ ਦੇ ਨੀਵੀ ਪਾ ਲੈਂਦੇ ਆ ਇਹ ਕੋਈ ਨੀਵੀ ਪਹਿਣ ਵਾਲੀ ਗੱਲ ਨਹੀਂ ਕੀ ਐਂ ਜਿਨਾ ਸੋਚਿਆ ਕਰੋ ਜਿਵੇਂ ਕਿਸੇ ਨੇ ਤੁਹਾਨੂੰ ਗਾਲ ਕੱਢੀ ਹੁੰਦੀ ਆ ਸਗੋਂ ਜਿੱਦਣ ਸਾਨੂੰ ਕੋਈ ਇੰਡੀਅਨ ਜਿੱਦਣ ਸਾਨੂੰ ਕੋਈ ਹਿੰਦੁਸਤਾਨੀ ਜਿੱਦਣ ਸਾਨੂੰ ਕੋਈ ਭਾਰਤੀ ਕਹਿੰਦਾ ਹੈ ਨਾ ਉਹ ਗਾਲ ਵਾਂਗੂ ਲੱਗਦਾ ਆ ਖਾਲਸਤਾਨੀ ਹੋਣਾ ਸਾਡੇ ਲਈ ਮਾਣ ਵਾਲੀ ਗੱਲ ਆ ਕੋ ਜਿਹੜਾ ਸੰਘਰਸ਼ ਕੌਮੀ ਰੂਪ ਦੇ ਵਿੱਚ ਸੰਤ ਜਰਨੈਲ ਸਿੰਘ ਤੇ ਉਹਦੇ ਸਾਥੀਆਂ ਨੇ ਉਲੀਕਤਾ ਸੀ ਕੋਈ ਉਸ ਨੂੰ ਸੰਤ ਕਹਿੰਦਾ ਕੋਈ ਸਿਪਾਹੀ ਕਹਿੰਦਾ ਕੋਈ ਉਹਨੂੰ ਧਰਮ ਦਾ ਰਖਵਾਲਾ ਕਹਿੰਦਾ ਕੋਈ ਉਹਨੂੰ ਗੁਰਬਾਨੀ ਦਾ ਪਰਪੱਕ ਜੋਧਾ ਕਹਿੰਦਾ ਲੋਕ ਉਸ ਦੀ ਹਰ ਇੱਕ ਖੂਪੀ ਨੂੰ ਵਰਤਦੇ ਨੇ ਯੂਜ਼ ਕਰਦੇ ਨੇ ਆਪਣੇ ਲਈ ਜੇ ਮਕਾਮਾਂ ਦੇ ਬਹੁਤ ਸਾਰਾ ਸਮਾਜ ਸਾਡਾ ਪਰ ਇਹਨਾਂ ਸਾਰੀਆਂ ਖੂਪੀਆਂ ਦੇ ਨਾਲ ਨਾਲ ਜਿੱਥੇ ਉਹ ਬਾਣੀ ਦੇ ਵਿੱਚ ਪਰਪੱਕ ਸੀ ਜਿੱਥੇ ਬਾਣੀ ਦੇ ਪਰਪੱਕ ਸੀ ਜਿੱਥੇ ਧਰਮ ਦੇ ਪਰਪੱਖੀ ਉੱਥੇ ਅਸਨੇ ਆਪਣੀ ਸ਼ਹਾਦਤ ਦੇ ਕੇ ਆਪਣੀ ਜਿਹੜੀ ਰਾਜਨੀਤਿਕ ਪਛਾਣ ਆ ਉਹਨੂੰ ਵੀ ਪਰਪੱਖ ਕੀਤਾ ਆ ਜੇ ਉਹ ਹਿੰਦੁਸਤਾਨੀ ਤੰਤਰ ਦੇ ਸਾਹਮਣੇ ਗੋਡੇ ਟੇਕ ਦਿੰਦੇ ਤੇ ਸ਼ਾਇਦ ਅਸੀਂ ਇੱਕ ਤੱਕ ਸੀਮਤ ਰੱਖ ਲੈਂਦੇ ਪਰ ਜਿਸ ਤਰੀਕੇ ਦੇ ਨਾਲ ਉਹਨੇ ਭਾਰਤੀ ਫੌਜ ਦਾ ਮੁਕਾਬਲਾ ਕੀਤਾ ਆ ਇੱਕ ਪਾਸੇ ਭਾਰਤੀ ਫੌਜ ਸੀ ਦੂਜੇ ਪਾਸੇ ਬਾਜਾਵਾਂ ਵਾਲੇ ਦੀ ਫੌਜ ਸੀ ਤੇ ਇਸ ਫੌਜ ਨੇ ਮੁਕਾਬਲਾ ਕਰਕੇ ਖਾਲਸਾ ਰਾਜ ਦਾ ਮੁੱਢ ਬੰਨਿਆ ਮੈਂ ਜਦੋਂ ਕਿ ਕਿਸੇ ਸਮੇਂ ਦੇ ਉੱਤੇ 40 ਸਿੰਘਾਂ ਨੇ 10 ਲੱਖ ਫੌਜ ਦਾ ਮੁਕਾਬਲਾ ਕੀਤਾ ਸੀ ਤੇ ਉਹ ਜੰਗ ਐਸੀ ਚੱਲੀ ਕਿ ਉਹ ਫਿਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੱਕ ਜਾਂਦਾ ਜਾਂਦਾ ਸਿੱਖ ਰਾਜ ਦੇ ਮਤਲਬ ਹੋਣ ਤੱਕ ਹੋਂਦ ਤੱਕ ਲੜੀ ਜਾਂਦੀ ਰਹੀ ਹੁਣ ਜਿਹੜੀ ਜੰਗ ਸਾਡੇ ਇਹਨਾਂ ਯੋਧਿਆਂ ਹਿੰਦੁਸਤਾਨ ਦੇ ਖਿਲਾਫ ਲੜੀ ਹੈ ਇਹਦੀ ਆਖਰੀ ਮੰਜ਼ਿਲ ਖਾਲਸਾਣ ਹੈ ਤੇ ਖਾਲਸਾਣ ਦੀ ਪ੍ਰਾਪਤੀ ਦੇ ਲਈ ਹਰ ਇੱਕ ਸਿੱਖ ਨੂੰ ਸੀਰੀਅਸ ਹੋਣਾ ਪਏਗਾ ਇਹਨੂੰ ਮਜ਼ਾਕ ਨਾ ਸਮਝੋ ਕਿ ਕੋਈ ਪਾਰਟ ਟਾਈਮ ਜੌਬ ਨਹੀਂ ਆਗੀ ਤੇ ਜਦਨ ਕੀ ਕੀਤਾ ਹਿੰਦੁਸਤਾਨੀ ਬਣ ਗਏ ਜਦਨ ਕੀ ਕੀਤਾ ਖਾਲਸਤਾਨੀ ਬਣ ਗਏ ਨਹੀਂ ਸਾਡੇ ਬੱਚੇ ਜੰਮਣ ਦੇ ਵੀ ਖਾਲਸਤਾਨੀ ਤੇ ਸਾਡੇ ਬੱਚੇ ਮਰਨ ਦੇ ਵੀ ਖਾਲਸਤਾਨੀ ਤੇ ਸਾਨੂੰ ਵਾਹਿਗੁਰੂ ਕਾ ਤੇ ਜਿਹੜੇ ਸਿੱਖ ਅੱਜ ਵੀ ਆਪਣੇ ਆਪ ਨੂੰ ਭਾਰਤੀਤਾ ਦੀ ਪਹਿਚਾਣ ਦੇ ਤੇ ਜਜਬ ਕਰਾਈ ਬੈਠੇ ਨੇ ਭਰਾਓ ਇੱਕ ਵਾਰੀ ਸੋਚ ਕੇ ਦੇਖੋ ਜਿੰਨੇ ਤੁਹਾਡੇ ਤਖਤ ਵੀ ਛੱਡੇ ਜਿਨ੍ਹਾਂ ਬਿੱਲੀ ਦੇ ਵਿੱਚ ਤੁਹਾਡੀਆਂ ਔਰਤਾਂ ਨਹੀਂ ਛੱਡੀਆਂ ਜਿਨ੍ਹਾਂ ਨੇ ਦਿੱਲੀ ਦੇ ਵਿੱਚ ਤੁਹਾਡੀਆਂ ਦਾੜ੍ਹੀਆਂ ਤੇ ਪੱਗਾਂ ਨਹੀਂ ਛੱਡੀਆਂ ਤੁਸੀਂ ਇਸ ਭਲੇਖੇ ਤੇ ਮਾਤਰੋ ਕਿ ਕੱਲੋਂ ਫੇਰ ਤੁਹਾਡੇ ਉੱਤੇ ਚੜਕੇ ਨਹੀਂ ਆਉਣਗੇ ਜੇ ਇਹੋ ਜਿਹੇ ਕਲੂਕਾਰਿਆਂ ਦਾ ਦੁਖਰਾਤ ਰੋਕਣਾ ਹੈ ਤੇ ਉਹਦਾ ਦੋ ਹੀ ਹੱਲ ਨੇ ਜਦੋਂ ਤੱਕ ਖਾਲਸਾਤਨ ਨਹੀਂ ਮਿਲਦਾ ਉਦੋਂ ਤੱਕ ਇਹਨੂੰ ਯਾਦ ਕਰਦੇ ਰਹੋ ਤੇ ਆਪ ਵੀ ਯਾਦ ਕਰੋ ਤੇ ਦੁਸ਼ਮਣ ਨੂੰ ਵੀ ਯਾਦ ਕਰਵਾਓ ਕਿ ਇਹਨੇ ਸਾਡੇ ਨਾਲ ਕੀ ਕੀਤਾ ਹੈ ਤੇ ਦੂਸਰਾ ਹੱਲ ਜਿੰਦਾ ਜਿੰਦਾਬਾਤ ਤੇ ਦੂਸਰਾ ਹਿਸਾਬ ਦਿਆ ਵੀ ਜਦੋਂ ਤੱਕ ਇਹਨਾਂ ਦੇ ਗੁਲਾਮ ਆ ਉਦੋਂ ਤੱਕ ਇਹੋ ਜੇ ਕੱਲੂਕਾਰੇ ਬਾਕਰਾਂ ਦੇ ਚਾਂਸਿਸ ਹੈਗੇ ਨੇ ਪਰ ਜੇ ਸਦੀਵੀ ਖੱਲ ਪਾਉਣੀ ਆ ਤੇ ਸਿੱਧੇ ਆ ਕੇ ਖਾਲਿਸਤਾਨ ਦੇ ਛੰਡੇ ਸਰਕਾਰੀ ਇਮਾਰਤਾਂ ਤੇ ਚਲਾਉਣ ਦੇ ਲਈ ਯਤਨ ਕਰੀਏ ਇਹ ਦੌਰੇ ਕੋਈ ਹੱਲ ਨਹੀਂ ਸਾਡਾ ਤੇ ਖਾਲਿਸਤਾਨ ਦਾ ਮਤਲਬ ਸ੍ਰੀ ਅਕਾਲਾ ਨਾ ਅੱਗੇ ਬੜੀ ਬੜੀ ਆਖਿਆ ਤੇ ਅੱਜ ਨਹੀਂ ਦੱਸਣਾ ਖਾਲਿਸਤਾਨ ਦਾ ਮਤਲਬ ਕੋਈ ਮੱਤਦ ਅਧਿਕਾਰ ਨਹੀਂ ਗੇ ਖਾਲਿਸਤਾਨ ਦਾ ਮਤਲਬ ਸੰਪੂਰਨ ਅਧਿਕਾਰ ਨੇ ਸਾਡੀ ਲੜਾਈ ਹੁਣ ਵਾਜਤ ਅਧਿਕਾਰਾਂ ਦੀ ਨਹੀਂ ਸਾਡੀ ਲੜਾਈ ਹੁਣ ਸਾਰੇ ਅਧਿਕਾਰਾਂ ਦੀ ਆ ਅਸੀਂ ਆਪਣਾ ਮੁਲਕਾ ਬਣਾਉਣਾ ਸਾਡੀਆਂ ਸਰਹੱਦਾਂ ਹਿੰਦੁਸਤਾਨ ਨਾਲੋਂ ਵੱਖ ਹੋਣਗੀਆਂ ਸਾਡੀ ਕ੍ਰਾਂਸੀ ਇਹਨਾਂ ਨਾਲੋਂ ਵੱਖ ਹੋਏਗੀ ਸਾਡੇ 5 ਕੋਟ ਇਹਨਾਂ ਨਾਲੋਂ ਵੱਖ ਹੋਣਗੇ ਸਾਡੀ ਰੇਲਵੇ ਸਾਡੀ ਹਵਾਈ ਯਾਤਰਾ ਸਾਡੇ ਸਰਕਾਰੀ ਕਾਗਜ਼ਾਤ A to Z ਚੀਜ਼ ਹਿੰਦੁਸਤਾਨ ਨਾਲੋਂ ਵੱਖ ਹੋਏਗੀ ਇਹਨੂੰ ਖਾਲਸਤਾਨ ਕਹਿੰਦੇ ਆ ਜਿਹੜਿਆਂ ਵਿਚ ਵਿਚਾਲਿਆਂ ਨਾਲ ਰਾਲਾ ਬੁਨੇ ਫਿਰਦੇ ਆ ਨਾ ਇਹਨਾਂ ਨੂੰ ਪਰੇ ਕਰੋ ਚੁੱਪ ਕਰਕੇ ਸੋ ਮੈਂ ਤੁਹਾਨੂੰ ਬੜੀ ਠੇੜਕੀ ਪੰਜਾਬੀ ਤੇ ਕਰਾ ਦੱਸੀ ਆ ਭਰਾਵੋ ਸਿੱਖਾਂ ਦਾ ਤੇ ਪੰਜਾਬ ਦਾ ਹਿੰਦੂਆਂ ਦਾ ਵੀ ਇਹੋ ਬਿਨਾ ਪੰਜਾਬ ਦਾ ਕੋਈ ਮਸਲਾ ਨਹੀਂ ਜਿੰਦਾ ਆ ਯੂਪੀ ਬਿਹਾਰ ਵਾਲੇ ਜਿਹੜੇ ਆ ਕੇ ਇੱਥੇ ਬਹਿ ਗਏ ਨੇ ਉਹ ਪੰਜਾਬ ਦੇ ਜਿਹੜੇ ਹਿੰਦੂ ਭਰਾ ਉਹਨਾਂ ਦੇ ਨਾਲ ਰਲਦੇ ਹੀ ਨਹੀਂਗੇ ਸਾਡੀਆਂ ਹਰਕਤਾਂ ਉਹਨਾਂ ਦੇ ਨਾਲ ਰਲਦੀਆਂ ਹੀ ਨਹੀਂਆਂ ਸੋ ਹਿੰਦੂ ਭਰਾਵਾਂ ਨੂੰ ਤਰਾਹੂ ਗੱਲ ਸਮਝ ਲਓ ਪੰਜਾਬ ਦੀ ਇਕਨੋਮੀ ਜਿਸ ਤਰੀਕੇ ਨਾਲ ਬਰਬਾਲ ਕੀਤੀ ਜਾ ਰਹੀ ਆ ਉਹ ਕਲੀ ਸਿੱਖਾਂ ਦੀ ਨਹੀਂ ਹੋ ਰਹੀ ਪੰਜਾਬ ਦਾ ਵਾਤਾਵਰਨ ਜਿਸ ਤਰੀਕੇ ਨਾਲ ਉਜਾੜਿਆ ਗਿਆ ਇਕਲਾ ਸਿੱਖਾਂ ਦਾ ਨਹੀਂ ਉਜਾੜਿਆ ਗਿਆ ਇਹ ਸਿੱਖਾਂ ਦੇ ਨਾਲ ਨਾਲ ਤੁਹਾਨੂੰ ਵੀ ਬਰਾਬਰ ਤੇ ਰਗੜਨਗੇ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਖੁਸ਼ਹਾਲ ਮੁਲਕ ਦੇ ਵਿੱਚ ਪਲਣ ਤੇ ਉਹ ਖੁਸ਼ਹਾਲ ਮੁਲਕ ਸਿਰਫ ਤੇ ਸਿਰਫ ਖਾਲਸਤਾਨ ਆ ਇਸ ਸੰਘਰਸ਼ ਦੇ ਵਿੱਚ ਸਾਡਾ ਸਾਥ ਦਿਓ ਰਾਬਰ ਤੋਂ ਇੱਕ ਰਾਜ ਕਰਾਂਗੇ ਖਾਲਸਾ ਤੇ ਪੰਜਾਬ ਦਾ ਹਿੰਦੂ ਜਿਹੜਾ ਇਸ ਸੰਘਰਸ਼ ਦੇ ਵਿੱਚ ਨਾਲ ਤੁਰੇਗਾ ਉਹ ਅਸੀਂ ਰਾ ਕੇ ਰਾਜ ਕਰਾਂਗੇ ਤੇ ਸਾਡੇ ਬੱਚੇ ਇੱਕ ਖੁਸ਼ਹਾਲ ਮੁਲਕ ਦੇ ਵਿੱਚ ਖੁਸ਼ਹਾਲ ਜ਼ਿੰਦਗੀ ਜੀਣਗੇ ਤੇ ਮੇਰਾ ਵਾਦਾ ਤੁਹਾਡੇ ਨਾਲ ਜਿੱਦਣ ਖਾਲਸਤਾਨ ਬਣਿਆ ਖਾਲਸਤਾਨੀਆਂ ਸਰਹਾਦਾਂ ਤੇ ਜੇ ਇੰਡੀਆ ਨਾਲ ਆਪਣੇ ਪਾਸਪੋਰਟ ਲੈ ਕੇ ਨਾ ਖਲੋਤੇ ਹੋਏ ਕਿਸਾਨوں ਨੂੰ ਖਾਲਸਤਾਨ ਦੇ ਵਿੱਚ ਜਗ੍ਹਾ ਦੇ ਦੇ ਤੇ ਮੇਰਾ ਨਾਮ ਉਠਾ ਦਿਓ ਪਾਸਪੋਰਟ ਆਪਣੀਆਂ ਐਮਬੈਸੀਆਂ ਦੇ ਵਿੱਚ ਲੈਣਾ ਲਵਾਉਣੀਆਂ ਨੇ ਇਹ ਆ ਸਾਡਾ ਸੁਪਨਾ ਤੇ ਇਹ ਕੋਈ ਉਦਾ ਹੀ ਨਹੀਂ ਕਹਤਾ ਮੈਂ ਇਹ ਹੋਏਗਾ ਪੰਜਾਬ ਇੰਡੀਆ ਨਾਲੋਂ ਕਿਤੇ ਜ਼ਿਆਦਾ ਖੁਸ਼ਹਾਲ ਮੁਲਕ ਬਣੇਗਾ ਸੋ ਉਸ ਤੇ ਲਈ ਸੰਘਰਸ਼ ਕਰੋ ਫਸਲ ਬਾਲਣੀ ਹੋਵੇ ਨਾ ਜਦੋਂ ਤੇ ਉਹਨੂੰ ਪਾਣੀ ਵੀ ਲਾਈਦਾ ਉਹਦੇ ਵਿੱਚ ਖੂਨ ਵੀ ਡੋਲਦਾ ਕਿਸਾਨ ਦਾ ਪਸੀਨਾ ਵੀ ਡੋਲਦਾ ਖਾਦ ਵੀ ਪੈਂਦੀ ਆ ਇੱਕ ਸਮਾਂ ਆ ਕੇ ਉਹ ਜਿਹੜੀ ਪਨੀਰੀ ਬੀਜੀਆਂ ਨੇ ਵੱਡੀ ਹੋ ਕੇ ਪੱਕਦੀਆਂ ਨੇ ਫਿਰ ਸਾਡੇ ਭਰੋਲਿਆਂ 'ਚ ਪੈਂਦੀ ਐ ਜਦੋਂ ਭਰੋਲਿਆ ਚ ਪਈ ਨਾ ਹੋਵੇ ਤੇ ਕਿਸਾਨ ਨੂੰ ਆ ਕੇ ਕੋਈ ਅਕਲ ਦਵੇ ਉਹ ਤੂੰ ਕੀ ਕਰੀ ਜਾਣਾ ਕਾਲੀ ਖਾਦਾਂ ਪਾਈ ਜਾਣਾ ਕਾਲੀ ਖਰਚਾ ਕਰੀ ਜਾਣਾ ਕਾਲੀ ਪਸੀਨਾ ਡੋਲੀ ਜਾਣਾ ਉਹ ਕੀ ਜਵਾਬ ਦੇਊਗਾ ਐਵੇਂ ਸਾਡੇ ਖਾਲਸਾਤਾਨ ਦੀ ਲੜਾਈ ਆ ਅਜੇ ਖਾਲਸਾਤਾਨ ਦੀ ਫਸਲ ਪਲਦੀ ਪਈ ਆ ਤੇ ਸਾਨੂੰ ਆ ਕੇ ਨਸੀਤਾ ਦੇਣਾ ਪੈਂਦੇ ਸ਼ਹੀਦ ਕਰਵਾ ਕੇ ਕੀ ਕਰ ਲਿਆ ਇੰਨਾ ਨੁਕਸਾਨ ਹੋ ਗਿਆ ਕੀ ਕਰ ਲਿਆ ਇਹ ਨੁਕਸਾਨ ਨਹੀਂ ਗਾ ਇਹ ਸਾਡੀ ਖਾਲਸਾਤਾਨ ਦੀ ਸੰਘਰਸ਼ ਦੀਆਂ ਜੜ੍ਹਾਂ ਦੇ ਵਿੱਚ ਪਾਰ ਹੀ ਖਾ ਗਿਆ ਜਦੋਂ ਖਾਲਸਾਤਨ ਬੜਿਆ ਉਦੋਂ ਤੁਹਾਨੂੰ ਦੱਸਾਂਗੇ ਅਸੀਂ ਕੀ ਅਸਰ ਕੀਤਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਤਕੀਰ ਦੇ ਮਾਜबान ਭਾਓ ਮੇਰੀ ਤੁਹਾਨੂੰ ਬੇਨਤੀ ਆ ਸੀਰੀਅਸ ਹੋ ਜਾ ਮਜ਼ਾਕ ਨਹੀਂ ਹੁ ਲੜਵਾਜੀ ਨਹੀਂ ਬਣਨਾ ਖਾਲਸਾਤਨ ਇਹਦੇ ਵੀ ਸੀਰੀਅਸ ਹੋ ਵਾਸਿ ਮੁਲਕ ਬਣਾਉਣਾ ਤੇ ਮੁਲਕ ਬਣਾਉਣ ਵਾਲੀ ਸੋਚ ਤੇ ਸਮਝ ਰੱਖੋ ਆਪਣੇ ਦੁਸ਼ਮਣ ਘੱਟ ਬਣਾਓ ਆਪਣੇ ਸਾਥੀ ਵੱਧ ਬਣਾਓ ਹਰ ਪੰਜਾਬ ਦਾ ਜਿਹੜਾ ਪਸੰਦਾ ਆ ਹਰ ਪੰਜਾਬ ਵਿੱਚ ਰਹਿਣ ਵਾਲਾ ਪੰਜਾਬੀ ਆ ਅਸੀਂ ਉਹਨੂੰ ਖਾਲਸਤਾਨੀ ਬਣਾਉਣਾ ਆ ਤੇ ਉਹ ਖਾਲਸਤਾਨੀ ਗਾਲਾਂ ਕੱਢਣੀਆਂ ਜੇ ਬਣਨਾ ਉਹਨੂੰ ਖਾਲਸਤਾਨ ਦੀ ਅਸਲੀ ਪਰਭਾਸ਼ਾ ਦੱਸੋ ਉਹਨੂੰ ਦੱਸੋ ਕਿ ਸਾਡਾ ਸਮਾਜ ਕਿਵੇਂ ਖੁਸ਼ਹਾਲ ਤੇ ਖੁਸ਼ ਰਹੇਗਾ ਆਪਸ ਦੇ ਵਿੱਚ ਸੋ ਇੱਕ ਦੂਸਰੇ ਨੂੰ ਗਾਲਾਂ ਕੱਢਣੀਆਂ ਕਰੀਏ ਬੰਦ ਸਿੱਧੇ ਹੋ ਕੇ ਪਈਏ ਖਾਲਸਤਾਨ ਦੇ ਰਾਹ ਜੇ ਖਾਲਸਤਾਨ ਦੇ ਵਿੱਚ ਸਿੱਖਾਂ ਦਾ ਜਾਇਜ਼ਾ ਇਥੇ ਤੇ ਬਾਕੀ ਵਰਗਾਂ ਦਾ ਕੋਈ ਵੀ ਹਮਨ ਰਾਈਟਸ ਵਾਇਲੇਸ਼ਨ ਹੋਏਗੀ ਤੇ ਅਸੀਂ ਜਵਾਬਦੇ ਹਾਂ ਕਿਉਂਕਿ ਸਾਡੇ ਗੁਰੂਆਂ ਨੇ ਹਿਊਮਨ ਰਾਈਟਸ ਨੂੰ ਬਚਾ ਕੇ ਰੱਖਿਆ ਆ ਸੋ ਬਹੁਤਿਆ ਲੰਮੀਆਂ ਚੌੜੀਆਂ ਗੱਲਾਂ ਨਹੀਂ ਮੈਂ ਤੁਹਾਨੂੰ ਕਰਨੀਆਂ ਅਖੀਰ ਤੇ ਫਿਰ ਇਹੀ ਬੇਨਤੀ ਆ ਜੇ ਆਪਣੇ ਮਸਲਿਆਂ ਦਾ ਸਹੀ ਵੀ ਹੱਲ ਚਾਹੁੰਦੇ ਹੋ ਪਾਣੀ ਤੋਂ ਲੈ ਕੇ ਕਿਸਾਨੀ ਐਜੂਕੇਸ਼ਨ ਪਤਤ ਕੋਣਾ ਨਸ਼ਾ ਬੇਰੋਜ਼ਗਾਰੀ ਜਿੰਨੀਆਂ ਅਲਾਮਤਾ ਸਮਾਜ ਦੇ ਚ ਟੱਕਰੀਆਂ ਨੇ ਇਹਨਾਂ ਸਾਰਿਆਂ ਦਾ ਜੇ ਇੱਕ ਹੱਲ ਚਾਹੁੰਦੇ ਜਿਹਦੇ ਵਕੂ ਵਕਰੇ ਹੱਲ ਕਰਨਿਆਂ ਤੇ ਲੜੀ ਚੱਲੋ ਪਾਵੇਂ ਅਗਲੀਆਂ 10 ਦੀਆਂ ਲੱਡੀ ਚੱਲੋ ਇਹ ਨਹੀਂ ਦਿਹਾਣੋ ਨੇ ਪਰ ਜੇ ਸਦੀਵੀ ਹਲ ਕਰਨਾ ਹੈ ਤੇਰਾ ਇੱਕੋ ਹਾਲਿਆ ਉਹ ਆ ਖਾਲਸਪਤਾਨ ਦੀ ਪ੍ਰਾਪਤੀ ਤੇ ਅਸੀਂ ਖਾਲਸਪਤਾਨ ਦੇ ਵਿੱਚ ਸਾਰੀਆਂ ਇਲਮਤਾ ਜਿਹੜੇ ਪੁੱਟ ਕੇ ਵਖਾਲਾਂਗੇ ਸਾਡਾ ਤੁਹਾਡੇ ਨਾਲ ਵਾਦਾ ਹੈ ਸੋ ਨਿਹਾਲ ਸੋ ਹਿੰਦੁਸਤਾਨ ਵਾਲੇ ਆਪਣੀਆਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਆਪਣੀ ਪਹਿਚਾਨ ਖਾਲਸਤਾਨੀ ਬਣਾਉਂ ਆ ਨਾ ਕਿ ਹਿੰਦੁਸਤਾਨੀ ਸੋ ਇੰਨੀਆਂ ਗੱਲਾਂ ਦੇ ਨਾਲ ਮੈਂ ਤੁਹਾਡੇ ਤੋਂ ਮਾਫੀ ਮੰਗਦਾ ਤੇ ਇਹ ਬੇਨਤੀ ਮੈਂ ਚੌਥੀ ਵਾਰੀ ਕਰ ਚੱਲਿਆ ਜੀ ਆਪਣੀ ਪਛਾਣ ਖਾਲਸਤਾਨੀ ਦੇ ਪੰਜਾਬੀ ਬਣਾਓ ਨਾ ਕਿ ਭਾਰਤੀ ਤੇ ਹਿੰਦੁਸਤਾਨੀ ਹਰ ਥਾਂ ਤੇ ਜਿੱਥੇ ਮੌਕਾ ਮਿਲੇ ਇਹ ਕਹੋ ਕਿ ਅਸੀਂ ਪੰਜਾਬ ਦੇ ਵਸਣਦੇ ਆਂ ਇਹ ਕਹੋ ਕਿ ਅਸੀਂ ਖਾਲਸਤਾਨੀ ਆਂ ਜੇ ਤੁਹਾਨੂੰ ਕਹੇ ਕਿ ਪਾਸਪੋਰਟ ਇੰਡੀਆ ਲਈ ਫਿਰਦੇ ਹੋ ਕਨਸੀ ਇੰਡੀਆ ਲਈ ਫਿਰਦੇ ਹੋ ਤੇ ਕਹੋ ਕਿ ਅੱਜ ਹਿੰਦੁਸਤਾਨ ਦਾ ਸਾਡੇ ਮੁਲਕ ਦੇ ਤੇ ਕਬਜ਼ਾ ਆ ਜਿੱਦਣੇ ਕਬਜ਼ਾ ਅਸੀਂ ਪੁੱਟ ਕੇ ਸੁੱਟਦਾ ਉਦਣ ਜੇ ਤੁਹਾਡੇ ਪਾਸਪੋਰਟ ਵੱਲ ਅੱਖ ਵੀ ਕਰਾਂਗੇ ਤਾਂ ਫਿਰ ਸਾਨੂੰ ਲਾਮਾ ਦਿਆ ਜੀ ਰੁਪਈਆ ਸੋ ਇਹ ਮੇਰਾ ਤੁਹਾਡਾ ਨਾ ਵਾਦਾ ਆ ਸੋ ਇੰਨੀਆਂ ਗੱਲਾਂ ਦੇ ਨਾਲ ਤੁਹਾਡੇ ਤੋਂ ਮਾਫੀ ਮੰਗਦਾ ਜੇ ਕਿਸੇ ਨੂੰ ਗੱਲ ਵੱਧ ਘੱਟ ਕਹਿ ਦਿੱਤੀ ਤੇ ਮਾਫ ਕਰ ਦਿਓ ਪਰ ਜੇ ਗੱਲ ਚੰਗੀ ਲੱਗੀ ਆ ਤੇ ਪੱਕੀ ਦਿਮਾਗ ਦੇ ਵਾਅਦੇ ਸਾਕੇ ਚੱਲ ਜਿਓ ਅਸੀਂ ਖਾਲਸਤਾਨੀ ਤੇ ਖਾਲਸਤਾਨੀ ਹਣ ਤੇ ਸਾਨੂੰ ਮਾਣਿਆ ਤੇ ਅਸੀਂ ਰਹਿਣਾ ਖਾਲਸਤਾਨੀ ਰਹਿੰਦੀ ਦੁਨੀਆ ਤੱਕ ਪੰਜਾਬ ਦੇ ਹਰ ਪਛਿੰਦੇ ਨੇ ਖਾਲਸਤਾਨੀ ਰਹਿਣਾ ਔਰ ਇਸ ਗੱਲ ਦਾ ਪ੍ਰਮਾਣ ਲੋਕ ਇਹੋ ਜਿਹੇ ਮਾਰਚਾਂ ਦੇ ਵਿੱਚ ਹੋਈਆਂ ਪ੍ਰੋਗਰਾਮਾਂ ਦੇ ਵਿੱਚ ਜਾ ਕੇ ਦਿੰਦੇ ਨੇ ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੀ ਪਾਰਟੀ ਦੇ ਸੀਨੀਅਰ ਆਗੂ ਆਏ ਨੇ ਭਾਈ ਹਰਪਾਲ ਸਿੰਘ ਜੀ ਚੀਮਾ ਸਾਹਿਬ ਇੱਥੇ ਨੇ ਕਡੂਰ ਸਾਹਿਬ ਨੇ ਭਾਜੀ ਕੌਰਪਾਲ ਨੇ ਧਾਮੇ ਸਾਹਿਬ ਗੁਰਦੀਪ ਸਿੰਘ ਕਲਕਟ ਹੋਰ ਵੀ ਜਿੰਨੇ ਮੈਂ ਸਾਰਿਆਂ ਦਾ ਨਾਮ ਨਹੀਂ ਲੈ ਸਕਦਾ ਉਹਦੇ ਨਾਲ ਨਾਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਮਾਨ ਸਾਹਿਬ ਉਹਨਾਂ ਦੇ ਭਾਜੀ ਬਲੇਰ ਹਣੀ ਇੱਥੇ ਆਏ ਨੇ ਕੋਪਾਲਾ ਭਾਜੀ ਹਣੀ ਆਏ ਨੇ ਹੋਰ ਵੀ ਜਿੰਨੇ ਸਹਿਯੋਗੀ ਸਾਰੇ ਸੱਜਣ ਮਿੱਤਰਾਂ ਇਹਨਾਂ ਭਰਾਵੋ ਗੁੱਸਾ ਕੋਈ ਨਾ ਕਰਿਓ ਜਿਹਦਾ ਨਾਂ ਨਾ ਲੈ ਸਕਾਂ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚੇ ਤੇ ਅਸੀਂ ਧੰਨਵਾਦ ਕਰਦੇ ਆਂ ਔਰ ਤੁਹਾਡੇ ਤੋਂ ਇਹ ਆਸ ਰੱਖਦੇ ਆਂ ਕਿ ਆਉਣ ਵਾਲੇ ਭੁੱਖ ਦੇ ਵਿੱਚ ਅਸੀਂ ਹੱਥ ਦੇ ਵਿੱਚ ਹੱਥ ਮਿਲਾ ਕੇ ਖਾਲਸਾ ਦਾ ਰਾਹ ਇਕੱਠੇ ਤੁਰਾਂਗੇ ਸੋ ਇਨੀਆਂ ਗੱਲਾਂ ਦੇ ਨਾਲ ਖੇਵਾਂ ਦਾ ਜਾ ਚੁੱਕਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ